ਹਾਂਜੀ, ਖੜ੍ਹੇ ਹਾਂ ਸਰਕਾਰੀ ਹਾਈ ਸਕੂਲ ਅ, ਦੋਰਾਹਾ ਦੇ ਅੱਗੇ, ਜਿੱਥੇ ਅੱਜ ਬੜੀ ਹੀ ਇੱਕ ਮੰਦਭਾਗੀ ਘਟਨਾ ਹੋਈ ਹੈ। ਅ, ਸਕੂਲ ਦੇ ਕੁਝ ਵਿਦਿਆਰਥੀਆਂ ਵੱਲੋਂ ਇੱਥੋਂ ਦੇ ਇੱਕ ਅਧਿਆਪਕ ਦੇ ਉੱਪਰ ਹਮਲਾ ਕੀਤਾ ਗਿਆ ਤੇ ਅਧਿਆਪਕ ਵੱਲੋਂ ਦੋਸ਼ ਲਗਾਏ ਗਏ ਨੇ ਕਿ ਉਹਨਾਂ ਦੇ ਨਾਲ ਮਾਰਕੁੱਟ ਕੀਤੀ ਗਈ ਹੈ। ਜੋ ਅਧਿਆਪਕ ਨੇ ਇਸ ਸਮੇਂ ਅ, ਸਿਵਲ ਹਸਪਤਾਲ ਪਾਇਲ ਦੇ ਵਿੱਚ ਜੇਰੇ ਇਲਾਜ ਨੇ ਤੇ ਬਹੁਤ ਹੀ ਮੰਦਭਾਗੀ ਘਟਨਾ ਕਹੀ ਜਾ ਸਕਦੀ ਹੈ, ਕਿਉਂਕਿ ਗੁਰੂ ਚੇਲੇ ਦੀ ਇੱਕ ਮਰਿਆਦਾ ਹੁੰਦੀ ਹੈ, ਉਸ ਮਰਿਆਦਾ ਨੂੰ ਤਾਰ ਤਾਰੋ ਪੀੜ ਕੀਤਾ ਗਿਆ ਤੇ ਆਪਣੇ ਹੀ ਅਧਿਆਪਕ ਦੇ ਉੱਪਰ ਹਮਲਾ ਕੀਤਾ ਗਿਆ। ਕਾਰਨ ਕਾਰਨ ਕੁਝ ਵੀ ਹੋ ਸਕਦਾ ਹੈ, ਪਰੰਤੂ ਜੋ ਇਸ ਤਰ੍ਹਾਂ ਦੀਆਂ ਘਟਨਾਵਾਂ ਨੇ ਉਹ ਸਮਾਜ ਦੇ ਵਿੱਚ, ਮਾਪਿਆਂ ਦੇ ਵਿੱਚ ਇੱਕ ਚਿੰਤਾ ਪੈਦਾ ਕਰਦੀਆਂ ਨੇ। ਤੇ ਇਸ ਵਿਸ਼ੇ ਨੂੰ ਲੈ ਕੇ ਆਓ ਕਰਦੇ ਹਾਂ ਪ੍ਰਿੰਸ- ਸਕੂਲ ਦੇ ਪ੍ਰਿੰਸੀਪਲ ਸਾਹਿਬਾਨ ਨਾਲ ਗੱਲਬਾਤ। ਹਾਂਜੀ ਮੈਡਮ, ਅੱਜ ਇੱਕ ਬੜੀ ਹੀ ਮੰਦਭਾਗੀ ਘਟਨਾ ਹੋਈ ਹੈ। ਇੱਕ ਵਿਦਿਆਰਥੀਆਂ ਕੁਝ ਵਿਦਿਆਰਥੀਆਂ ਵੱਲੋਂ, ਸ਼ਰਾਰਤੀ ਵਿਦਿਆਰਥੀਆਂ ਵੱਲੋਂ ਆਪਣੇ ਜੋ ਟੀਚਰ ਨੇ, ਜੋ ਅਧਿਆਪਕ ਨੇ, ਉਹਨਾਂ ਦੇ ਉੱਪਰ ਹਮਲਾ ਕੀਤਾ ਗਿਆ। ਦੱਸੋਗੇ ਘਟਨਾ ਕੀ ਹੋਈ ਹੈ?
ਸਰ, ਅੱਜ ਲਗਭਗ ਸਵੇਰੇ ਨੌ ਪੰਜ ਦੀ ਘਟਨਾ ਹੈ। ਸੈਕਿੰਡ ਪੀਰੀਅਡ ਸਟਾਰਟ ਹੋਇਆ ਸੀ ਤਾਂ ਇੱਕ ਵਿਦਿਆਰਥੀ ਪਲੱਸ ਟੂ ਦਾ, ਉਹ ਦੌੜਦਾ ਹੋਇਆ ਵੋਕੇਸ਼ਨਲ ਲੈਬ 'ਚ ਗਿਆ। ਉੱਥੇ ਸਰਦਾਰ ਰਘਵੀਰ ਸਿੰਘ ਆਪਣੀ ਕਲਾਸ ਲੈ ਰਹੇ ਸੀ। ਉੱਥੇ ਜਾ ਕੇ ਉਹਨਾਂ ਨੇ ਉਹਨਾਂ ਨਾਲ ਮਿਸਬੀਹੇਵ ਕੀਤਾ, ਗਲਤ ਸ਼ਬਦਾਵਲੀ ਦੀ ਵਰਤੋਂ ਕੀਤੀ ਅਤੇ ਜੋ ਉੱਥੇ ਪਿਆ ਫਰਨੀਚਰ ਸੀ ਉਹਦੀ ਵੀ ਭੰਨ ਤੋੜ ਕਰਨ ਦੀ ਕੋਸ਼ਿਸ਼ ਕੀਤੀ। ਪਰ ਇੰਨੀ ਦੇਰ 'ਚ ਹੀ ਸਾਡੇ ਅਧਿਆਪਕ ਅਤੇ ਕੁਛ ਵਿਦਿਆਰਥੀ ਨੇ ਉਹਨਾਂ ਨੂੰ ਉਹਨੂੰ ਫੜ ਕੇ ਬਾਹਰ ਲਿਆਂਦਾ ਗਿਆ ਅਤੇ ਇਸ ਦੌਰਾਨ ਪੁਲਿਸ ਵੀ ਸਕੂਲ 'ਚ ਆ ਗਈ ਸੀ, ਉਹਨਾਂ ਨੂੰ ਇਨਫੋਰਮ ਕਰ ਦਿੱਤਾ ਗਿਆ ਸੀ। ਅਤੇ ਸਰ ਜਿਹੜੇ ਨੇ ਉਹਨਾਂ ਦੀ ਥੋੜ੍ਹੀ ਤਬੀਅਤ ਜਿਹੜੀ ਹੈ ਉਹ ਘਬਰਾ ਗਏ ਸੀ, ਤਾਂ ਉਹ ਇਸ ਟਾਈਮ ਹੋਸਪਿਟਲ 'ਚ ਨੇ, ਹੋਸਪਿਟਲ 'ਚ ਐਡਮਿਟ ਨੇ। ਅਤੇ ਬਾਕੀ ਜੋ ਪੁਲਿਸ ਕਾਰਵਾਈ ਹੈ ਔਰ ਬਾਕੀ ਡਿਪਾਰਟਮੈਂਟਲ ਕਾਰਵਾਈ ਹੈ ਉਹ ਅਸੀਂ ਅੱਗੇ ਕਰ ਰਹੇ ਹਾਂ।
ਕੀ ਲੱਗਦਾ ਮੈਡਮ, ਜੇ ਮ- ਬੱਚਿਆਂ ਦੇ ਇਸ ਤਰ੍ਹਾਂ ਦੇ ਕਿਰਦਾਰ ਦੇ ਵਿੱਚ ਨਿਘਾਰ ਆ ਰਿਹਾ ਤੇ ਉਹ ਮਤਲਬ ਜੋ ਉਹਨਾਂ ਦੇ ਟੀਚਰਸ ਨੇ ਉਹਨਾਂ ਦੇ ਉੱਪਰ ਇਸ ਤਰ੍ਹਾਂ ਦਾ ਹਮਲਾ ਉਹਨਾਂ ਦੇ ਵੱਲੋਂ ਕੀਤਾ ਗਿਆ, ਕੀ ਲੱਗਦਾ ਕਿ ਤੁਹਾਡਾ ਕੀ ਵਿਚਾਰ ਨੇ ਇਸ ਬਾਰੇ?
ਸਰ, ਵਿਦਿਆਰਥੀਆਂ ਦੇ ਵਿੱਚ ਇਸ ਸਮੇਂ ਜਿਹੜਾ ਹੈ ਉਹ ਪੇਸ਼ੈਂਸ ਦੀ ਬਹੁਤ ਜ਼ਿਆਦਾ ਕਮੀ ਹੈ ਔਰ ਸੰਸਕਾਰ ਤਾਂ ਉਹਨਾਂ 'ਚੋਂ ਜਿਹੜੇ ਆਪਣੇ ਨੈਤਿਕ ਸਿੱਖਿਆਵਾਂ ਨੇ, ਸੰਸਕਾਰ ਨੇ, ਚਾਹੇ ਉਹਨਾਂ ਨੂੰ ਜਿੰਨਾ ਮਰਜ਼ੀ ਸਮਝਾਇਆ ਜਾਵੇ, ਵਿਦਿਆਰਥੀ ਉਹਨਾਂ ਵੱਲ ਕੋਈ ਧਿਆਨ ਨਹੀਂ ਦੇ ਰਹੇ। ਸਿਰਫ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਮੋਬਾਈਲ ਹੀ ਹੈ ਜਿਹੜਾ ਸਭ ਤੋਂ ਮੇਨ ਹੈ, ਜਾਂ ਉਹਨਾਂ ਦੇ ਜੋ ਦੋਸਤ ਮਿੱਤਰ ਜੋ ਉਹਨਾਂ ਨੂੰ ਈਜ਼ੀ ਮਨੀ ਜਾਂ ਗਲਤ ਸੰਗਤ ਵਿੱਚ ਲੈ ਕੇ ਜਾਂਦੇ ਨੇ, ਉਹਨਾਂ ਵੱਲ ਬੱਚਿਆਂ ਦਾ ਜ਼ਿਆਦਾ ਧਿਆਨ ਹੈ।
ਕੋਸ਼ਿਸ਼ ਬਹੁਤ ਕੀਤੀ ਜਾਂਦੀ ਹੈ ਵਿਦਿਆਰਥੀਆਂ ਨੂੰ ਸਮਝਾਉਣ ਦੀ, ਉਹਨਾਂ 'ਚ ਹਰ ਤਰ੍ਹਾਂ ਦੀ ਚੰਗੇ ਸੰਸਕਾਰ ਕਰਨ ਦੀ, ਪਰ ਘਟਨਾ ਤਾਂ ਮੰਦਭਾਗੀ ਹੀ ਹੈ।
ਕਿੰਨੇ ਵਿਦਿਆਰਥੀ ਸੀ ਮੈਡਮ?
ਸਰ, ਇੱਕੋ ਬੱਚਾ ਸੀਗਾ, ਉਹਦੇ ਨਾਲ ਚਾਰ ਪੰਜ ਬੱਚੇ ਹੋਰ ਨਾਲ ਗਏ ਸੀ, ਪਰ ਉਹਨੂੰ ਬਾਹਰ ਲੈ ਕੇ ਆਉਣ ਲਈ ਗਏ ਸੀ, ਜਿਵੇਂ ਦੌੜਦਾ ਗਿਆ ਉਹਨੂੰ ਵਾਪਸ ਲੈ ਕੇ ਆਉਣ ਲਈ ਗਏ ਸੀਗੇ ਬੱਚੇ।
ਕੀ ਤੁਸੀਂ ਇਹਨਾਂ ਬੱਚਿਆਂ ਦੇ ਉੱਪਰ ਕੋਈ ਪੁਲਿਸ ਕਾਰਵਾਈ ਅ, ਦੀ ਰਿਕਮੈਂਡੇਸ਼ਨ ਕਰੋਗੇ?
ਹਾਂਜੀ ਸਰ, ਉਹ ਪ੍ਰੋਸੈਸ ਪ੍ਰੋਸੈਸ ਚੱਲ ਰਿਹਾ ਸਾਡਾ।
ਠੀਕ ਹੈ। ਪੇਰੈਂਟ ਪੇਰੈਂਟਸ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਸਿਰਫ ਇੱਕੋ ਹੀ ਸੁਨੇਹਾ, ਆਪਣੇ ਬੱਚਿਆਂ ਦੇ ਪ੍ਰਤੀ ਇਹ ਕੋਮਲ ਹੁੰਦੇ ਨੇ, ਭਾਵਨਾਵਾਂ ਨੂੰ ਸਮਝਿਆ ਜਾਵੇ, ਉਹਨਾਂ ਨਾਲ ਸਮੇਂ ਬਤੀਤ ਕੀਤਾ ਜਾਵੇ, ਉਹਨਾਂ ਨੂੰ ਸਹੀ ਗਾਈਡਲਾਈਨਸ ਦਿੱਤੀਆਂ ਜਾਣ। ਉਹਨਾਂ ਨਾਲ ਸਮਾਂ ਬਤੀਤ ਕਰਨਾ ਮੇਰਾ ਖਿਆਲ ਸਭ ਤੋਂ ਜ਼ਰੂਰੀ ਹੈ। ਜਦੋਂ ਉਹਨਾਂ ਦੀ ਮੁਸ਼ਕਿਲਾਂ, ਪਰੇਸ਼ਾਨੀਆਂ ਜਾਂ ਜੋ ਵੀ ਉਹਨੀ ਜ਼ਿੰਦਗੀ 'ਚ ਨਹੀਂ ਸੁਣੀਆਂ ਜਾਂਦੀਆਂ, ਤਾਂ ਉਹ ਕਿਤੇ ਨਾ ਕਿਤੇ ਬੱਚਿਆਂ ਨੂੰ ਗਲਤ ਰਸਤੇ ਵੱਲ ਲੈ ਜਾਂਦੇ।
ਇਸ ਤਰ੍ਹਾਂ ਲੱਗਦਾ ਕਿ ਬੱਚਿਆਂ ਨੂੰ ਪੇਰੈਂਟਸ ਸਹੀ ਸਮਾਂ ਨਹੀਂ ਦੇ ਪਾ ਰਹੇ, ਟੈਕਨੋਲੋਜੀ ਦਾ ਮਿਸਯੂਜ਼ ਹੋ ਰਿਹਾ।
ਹਾਂਜੀ, ਇਸ ਨੂੰ ਆਪਾਂ ਕਹਿ ਸਕਦੇ ਹਾਂ ਕਿ ਇਹ ਵੀ ਚੀਜ਼ ਜ਼ਿੰਮੇਵਾਰ ਹੁੰਦੀ ਹੈ।